ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਹਰੇ ਮਟਰ ਪਾ ਕੇ ਕੜੀ ਬਣਾਵਾਂਗੇ। ਇਹ ਜਿਹੜੀ ਕੜੀ ਇਸ ਤਰ੍ਹਾਂ ਹਰੇ ਮਟਰਾਂ ਵਾਲੀ ਬਹੁਤ ਹੀ ਟੇਸਟੀ ਕੜੀ ਬਣਦੀ ਆ। ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ, ਜੇ ਤੁਹਾਨੂੰ ਸਾਡੀ ਕੜੀ ਚੰਗੀ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਜੀ, ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਫੇਸਬੁੱਕ ਤੇ ਫੋਲੋ ਕਰਨਾ ਜੀ। ਕੜੀ ਬਣਾਉਣ ਲਈ ਜਿਹੜੇ ਆ ਹਰੇ ਮਟਰ ਲੈ ਲਏ ਆ, ਤੇ ਜਿੰਨੇ ਕੁ ਤੁਸੀਂ ਆਪਣੇ ਲੈਣੇ ਉਸ ਹਿਸਾਬ ਨਾਲ ਲੈ ਲਓ। ਤੇ ਆਪਾਂ ਹਰੇ ਮਟਰ ਲਏ ਆ, ਬਹੁਤ ਹੀ ਟੇਸਟੀ ਜਿਹੜੀ ਹੈ ਇਸ ਤਰ੍ਹਾਂ ਕੜੀ ਬਣੂਗੀ ਹਰੇ ਮਟਰਾਂ ਵਾਲੀ। ਤੇ ਪਿਆਜ਼ ਜਿਹੜੇ ਆ ਆਪਾਂ ਦੋ ਵੱਡੇ ਵੱਡੇ ਜਿਹੜੇ ਆ ਲੰਬੇ ਲੰਬੇ ਕੱਟ ਲਏ ਆ, ਤੇ ਇੱਕ ਗੱਠਾ ਆਪਾਂ ਲਸਣ ਦਾ ਲਿਆ ਆ। ਇਹਦੇ ਵਿੱਚ ਲਸਣ ਪਿਆਜ਼ ਵਗੈਰਾ ਜਿਹੜਾ ਆ ਜ਼ਿਆਦਾ ਹੀ ਵਧੀਆ ਲੱਗਦਾ ਆ ਕੜੀ ਦੇ ਵਿੱਚ। ਤੇ ਇਹਨੂੰ ਆਪਾਂ ਥੋੜਾ, ਜੇ ਤੁਸੀਂ ਕੱਟ ਕੇ ਲੈਣਾ ਕੱਟ ਕੇ, ਆਪਾਂ ਥੋੜਾ ਇਹਨੂੰ ਰਫਲੀ ਜਿਹਾ ਗ੍ਰਾਈਂਡ ਕਰ ਲਾਂਗੇ, ਤੇ ਬਾਕੀ ਆਪਾਂ ਮਸਾਲੇ ਜਿਹੜੇ ਆ ਬਾਅਦ ਚ ਪਾਵਾਂਗੇ। ਤੇ ਹੁਣ ਆਪਾਂ ਜਿੰਨੀ ਕੁ ਤੁਸੀਂ ਕੜੀ ਬਣਾਉਣੀ ਆ ਓਨਾ ਕੁ ਆਪਣਾ ਜਿਹੜਾ ਦਹੀਂ ਲੈ ਲਓ। ਤੇ ਆਪਾਂ ਲੈ ਲਿਆ ਜੀ ਇੱਧਰ ਇੱਕ ਬਾਉਲ, ਤੇ ਇਹਦੇ 'ਚ ਆਪਾਂ ਪਾਵਾਂਗੇ ਦਹੀਂ। ਦਹੀਂ ਦੀ ਕੜੀ ਬਣਾਵਾਂਗੇ ਆਪਾਂ। ਇਹਦੀ ਪਹਿਲਾਂ ਲੱਸੀ ਜਿਹੀ ਬਣਾ ਲਾਂਗੇ ਆਪਾਂ ਇਹਨੂੰ ਫੈਂਟ ਕੇ। ਜਿੰਨਾ ਕੁ ਤੁਸੀਂ ਦਹੀਂ ਲੈਣਾ, ਆਪਣੀ ਕੜੀ ਬਣਾਉਣੀ ਆ, ਉਸ ਹਿਸਾਬ ਨਾਲ ਜਿਹੜਾ ਆਪਣਾ ਦਹੀਂ ਲੈ ਲਓ। ਮੈਂ ਥੋੜਾ ਇਹਨੂੰ ਦਹੀਂ ਨੂੰ ਬਾਹਰ ਰੱਖ ਕੇ ਖੱਟਾ ਕਰ ਲਿਆ ਸੀਗਾ, ਤੇ ਥੋੜਾ ਜਿਹਾ ਆਪਾਂ ਖੱਟਾ ਕੀਤਾ ਆ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਫੈਂਟ ਲੈਣਾ ਆ, ਇਹਦੇ ਵਿੱਚ ਕੋਈ ਵੀ ਲੰਮਸ ਨਹੀਂ ਰਹਿਣਾ ਚਾਹੀਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਬੇਸਣ। ਬੇਸਣ ਦੇ ਜਿੰਨਾ ਕੁ ਤੁਸੀਂ ਬੇਸਣ ਲੈਣਾ, ਮੈਂ ਦੋ ਚਮਚੇ ਇਹਦੇ ਵਿੱਚ ਬੇਸਣ ਦੇ ਪਾ ਦੂੰਗੀ। ਮੈਂ ਵੱਡੇ ਦੋ ਚਮਚੇ ਲਏ ਆ, ਇਹ ਆਪਾਂ ਪਾ ਦਾਂਗੇ। ਤੇ ਇਹਨੂੰ ਆਪਾਂ ਛਾਣ ਕੇ ਲਵਾਂਗੇ ਤਾਂ ਕਿ ਇਹਦੇ ਵਿੱਚ ਕੋਈ ਵੀ ਗੁਠਲੀ ਵਗੈਰਾ ਨਾ ਰਵੇ। ਫਿਰ ਆਪਾਂ ਨੂੰ ਮਿਕਸ ਕਰਨਾ ਵੀ ਜਿਹੜਾ ਆ ਆਸਾਨ ਹੋ ਜਾਂਦਾ ਆ। ਇਹਨੂੰ ਹੁਣ ਆਪਾਂ ਮਿਕਸ ਕਰ ਲਾਂਗੇ। ਪਹਿਲਾਂ ਬਿਨਾਂ ਪਾਣੀ ਤੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਆ ਮਿਕਸ ਕਰ ਲੈਣਾ, ਫਿਰ ਵਿੱਚ ਕੋਈ ਵੀ ਲੰਮਸ ਨਹੀਂ ਰਹਿੰਦਾ। ਬੀਟਰ ਦੇ ਨਾਲ ਹੀ ਕਰ ਲਾਂਗੇ, ਚਮਚੇ ਨਾਲ ਵੀ ਕਰ ਸਕਦੇ ਆ, ਜਿੰਨਾ ਵੀ ਕਰਨਾ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਤੇ ਬੇਸਣ ਨੂੰ ਦੇਖੋ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਿਆ, ਇਹਦੇ ਵਿੱਚ ਕੋਈ ਵੀ ਲੰਮਸ ਨਹੀਂ ਹੈਗਾ। ਇਹਦੇ 'ਚ ਆਪਾਂ ਥੋੜਾ ਜਿਹਾ ਪਾਣੀ ਪਾ ਲਾਂਗੇ, ਬਾਕੀ ਪਾਣੀ ਆਪਾਂ ਜਿਸ ਵੇਲੇ ਕੜੀ ਬਣਾਵਾਂਗੇ ਉਸ ਵੇਲੇ ਪਾਵਾਂਗੇ। ਇਹਨੂੰ ਮਿਕਸ ਕਰ ਲਾਂਗੇ ਹੁਣ ਥੋੜਾ। ਇਹਨੂੰ ਆਪਾਂ ਹੁਣ ਦੇਖੋ ਮਿਕਸ ਕਰ ਲਿਆ ਚੰਗੀ ਤਰ੍ਹਾਂ ਦੇ ਨਾਲ, ਬਹੁਤ ਹੀ ਵਧੀਆ ਜਿਹੜਾ ਮਿਕਸ ਹੋ ਗਿਆ। ਤੇ ਇਹਨੂੰ ਹੁਣ ਆਪਾਂ ਇੱਕ ਸਾਈਡ ਤੇ ਦੇਵਾਂਗੇ ਰੱਖ। ਤੇ ਹੁਣ ਆਪਾਂ ਜਿਹੜਾ ਇਹ ਲਸਣ ਨੂੰ ਕ੍ਰਸ਼ ਕਰ ਲਿਆ ਆ ਬਰੀਕ ਬਰੀਕ, ਜਿਸ ਤਰ੍ਹਾਂ ਆਪਾਂ ਜਿਹਾ ਨਾ ਬਹੁਤਾ ਬਰੀਕ ਹੈ ਤੇ ਨਾ ਬਹੁਤਾ ਮੋਟਾ, ਇਹਨੂੰ ਆਪਾਂ ਕੱਟ। ਤੇ ਆਪਾਂ ਲਏ ਆ ਮੇਥੇ ਲਏ ਆ, ਤੇ ਇੱਕ ਤੇਜ ਪੱਤਾ ਲਿਆ ਆ, ਤੇ ਇੱਕ ਆਪਾਂ ਥੋੜ੍ਹੀਆਂ ਜਿਹੀਆਂ ਆਪਾਂ ਪੰਜ ਛੇ ਕੁ ਕਾਲੀਆਂ ਮਿਰਚਾਂ ਲਈਆਂ ਆ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਸਾਬਤਾ ਜਿਹੜਾ ਧਨੀਆ ਕ੍ਰਸ਼ ਕੀਤਾ ਉਹ ਪਾਵਾਂਗੇ।
ਇੱਕ ਟੁਕੜਾ ਮੇਰੇ ਕੋਲ ਦਾਲਚੀਨੀ ਦਾ ਆ ਤੇ ਮੇਥੇ ਆ ਆਪਣੇ ਕੋਲ। ਤੇ ਹੁਣ ਆਪਾਂ ਬਣਾਉਣੇ ਆ ਜੀ ਕੜੀ ਤੇ ਇਹਨੂੰ ਲਾਉਣੇ ਆਪਾਂ ਤੜਕਾ। ਇੱਧਰ ਆਪਾਂ ਲੈ ਲਿਆ ਜੀ ਸਰੋਂ ਦਾ ਤੇਲ। ਕੜੀ ਜਿਹੜੀ ਸਰੋਂ ਦੇ ਤੇਲ 'ਚ ਹੀ ਵਧੀਆ ਬਣਦੀ ਆ। ਤੇ ਹੁਣ ਆਪਾਂ ਇਹਦੇ ਵਿੱਚ ਆਪਣੇ ਪਾਵਾਂਗੇ ਜੀ ਮਸਾਲੇ। ਮੈਂ ਤੇਲ ਨੂੰ ਗਰਮ ਕਰਕੇ ਇਹਦਾ ਧੂਆਂ ਜਿਹੜਾ ਆ ਕੱਢ ਲਿਆ ਤੇ ਹੁਣ ਇਹਨੂੰ ਥੋੜਾ ਆਪਾਂ ਠੰਡਾ ਕਰ ਲਿਆ। ਤੇ ਹੁਣ ਆਪਾਂ ਗੈਸ ਨੂੰ ਕਰ ਲਿਆ ਜੀ ਔਨ। ਤੇ ਤੇਲ ਆਪਣਾ ਥੋੜਾ ਜਿਹਾ ਗਰਮ ਹੀ ਆ। ਤੇ ਇਹ 'ਚ ਆਪਾਂ ਆਪਾਂ ਪਹਿਲਾਂ ਆਪਣੇ ਮਸਾਲੇ ਪਾ ਦਾਂਗੇ। ਮੈਂ ਇੱਕ ਦਾਲਚੀਨੀ ਦਾ ਟੁਕੜਾ ਇਹ ਪਾਤਾ ਤੇ ਤੇਜ ਪੱਤਾ ਜਿਹੜਾ ਇਹ ਪਾਵਾਂਗੇ। ਮੈਂ ਇਹਦੇ ਦੋ ਪੀਸ ਕਰਕੇ ਪਾਤੇ। ਤੇ ਹੁਣ ਆਪਾਂ ਇਹ 'ਚ ਥੋੜੀ ਜਿਹੀ ਪਾ ਦਾਂਗੇ ਜੀ ਹਿੰਗ। ਥੋੜੀ ਜਿਹੀ ਹਿੰਗ ਪਾਈ ਆ, ਡਾਈਜੈਸਟ ਲਈ ਵਧੀਆ ਹੁੰਦੀ ਹੈ ਹਿੰਗ। ਤੇ ਇਹਨੂੰ ਹੁਣ ਥੋੜਾ ਜਿਹਾ ਆਪਾਂ ਹਿਲਾ ਲੈਂਦੇ ਆ। ਤੇ ਹੁਣ ਆਪਾਂ ਪਾ ਦਾਂਗੇ ਜੀ ਲਸਣ, ਇੱਕ ਚਮਚਾ ਜੀਰੇ ਦਾ ਪਾ ਦਾਂਗੇ। ਜਿਹੜੀਆਂ ਪੰਜ ਛੇ ਕਾਲੀਆਂ ਮਿਰਚ ਲਈਆਂ ਸੀ ਇਹ ਵੀ ਪਾ ਦਾਂਗੇ। ਇਹਨਾਂ ਨੂੰ ਹੁਣ ਥੋੜਾ ਜਿਹਾ ਆਪਾਂ ਭੁੰਨ ਲਾਂਗੇ। ਪਿਆਜ਼ ਵੀ ਆਪਾਂ ਨਾਲ ਹੀ ਪਾ ਦਾਂਗੇ, ਕਿਉਂਕਿ ਲਸਣ ਆਪਾਂ ਗ੍ਰਾਈਂਡ ਕਰਕੇ ਪਾਇਆ ਤੇ ਛੇਤੀ ਹੋ ਜਾਊਗਾ। ਤੇ ਹੁਣ ਇਹਨਾਂ ਨੂੰ ਆਪਾਂ ਪਿਆਜ਼ਾਂ ਨੂੰ ਭੁੰਨ ਲਾਂਗੇ, ਬਹੁਤ ਜ਼ਿਆਦਾ ਨਹੀਂ ਆਪਾਂ ਭੁੰਨਣਾ ਭੁੰਨਣਾ ਗੋਲਡਨ ਬਰਾਊਨ ਜਿਹਾ ਕਰਾਂਗੇ ਪਿਆਜ਼ਾਂ। ਪਿਆਜ਼ ਆਪਣੇ ਦੇਖੋ ਥੋੜਾ ਜਿਹਾ ਹੋ ਗਿਆ ਤੇ ਲਸਣ ਦੇਖੋ ਭੁੱਜ ਗਿਆ ਆ ਨਾਲ ਹੀ। ਤੇ ਹੁਣ ਆਪਾਂ ਇਹ 'ਚ ਆ ਮੇਥੇ ਜਿਹੜੇ ਲਏ ਸੀਗੇ ਇਹ ਪਾ ਦਾਂਗੇ। ਮੈਂ ਇੱਕ ਚਮਚ ਮੇਥਿਆਂ ਦਾ ਲਿਆ ਆ। ਕੜੀ ਪੱਤਾ ਆ ਆਪਾਂ ਧੋਤਾ ਆ, ਧੋ ਕੇ ਸੁਕਾ ਲਿਆ। ਦੋ ਸਟਿੱਕੇ ਜਿਹੜੀਆਂ ਕੜੀ ਪੱਤੇ ਦੀਆਂ ਪਾ ਦਾਂਗੇ। ਕੜੀ ਪੱਤਾ ਜਿਹੜਾ ਆ ਬਹੁਤ ਹੀ ਵਧੀਆ ਕੜੀ ਵਿੱਚ ਲੱਗਦਾ ਆ। ਇੱਥੇ ਮੈਂ ਅਦਰਕ ਤੇ ਮਿਰਚਾਂ ਦਾ ਆਪਾਂ ਇਹਨਾਂ ਨੂੰ ਵੀ ਕੁੱਟ ਕੇ ਗ੍ਰਾਈਂਡ ਕੀਤਾ ਆ ਤੇ ਇਹ ਵੀ ਆਪਾਂ ਵਿੱਚ ਹੀ ਪਾ ਦਾਂਗੇ। ਤੇ ਇਹਨਾਂ ਨੂੰ ਵੀ ਹੁਣ ਆਪਾਂ ਭੁੰਨ ਲਾਂਗੇ ਵਿੱਚ ਹੀ। ਇੱਕ ਚਮਚਾ ਮੈਂ ਕਸ਼ਮੀਰੀ ਲਾਲ ਮਿਰਚ ਦਾ ਪਾਤਾ, ਚੌਥਾ ਹਿੱਸਾ ਜਿਹੜੀ ਕਾਲੀ ਮਿਰਚ ਪਾਈ ਆ। ਹਲਦੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਲਓ, ਹਲਦੀ ਪਾਤੀ ਹੈ। ਇੱਕ ਚਮਚਾ ਧਨੀਏ ਦਾ ਪਾ, ਆਪਣੇ ਕੋਲ ਕ੍ਰਸ਼ ਕੀਤਾ ਧਨੀਆ ਆ, ਇੱਕ ਚਮਚਾ ਮੈਂ ਪਾਤਾ। ਇਹਦੇ ਨਾਲ ਜਿਹੜਾ ਹੈ ਬਹੁਤ ਵਧੀਆ ਟੇਸਟ ਆਊਗਾ ਕੜੀ ਦੇ ਵਿੱਚ ਕ੍ਰਸ਼ ਕੀਤੇ ਧਨੀਏ ਨਾਲ। ਤੇ ਇਹਨਾਂ ਨੂੰ ਹੁਣ ਆਪਾਂ ਸਾਰਿਆਂ ਨੂੰ ਭੁੰਨ ਲੈਂਦੇ ਆ। ਬਹੁਤ ਹੀ ਵਧੀਆ ਟੇਸਟੀ ਇਸ ਤਰ੍ਹਾਂ ਕੜੀ ਬਣੂਗੀ। ਜੇ ਤੁਹਾਡੇ ਕੋਲ ਮਟਰ ਜਿਹੜੇ ਆ ਤਾਜ਼ੇ ਆ, ਫਰੈਸ਼ ਆ, ਤਾਂ ਤੁਸੀਂ ਇਸ ਤਰ੍ਹਾਂ ਤੜਕੇ ਦੇ ਵਿੱਚ ਹੀ ਭੁੰਨ ਲਓ। ਆਪਣੇ ਕੋਲ ਜਿਹੜੇ ਆ ਫਰੋਜ਼ਨ ਮਟਰ ਆ ਤੇ ਆਪਾਂ ਬਾਅਦ ਚ ਪਾਵਾਂਗੇ ਉਹਨਾਂ ਨੂੰ। ਇਹਦੇ ਵਿੱਚ ਹੁਣ ਆਪਾਂ ਥੋੜਾ ਜਿਹਾ ਪਾ ਦਾਂਗੇ ਜੀ ਪਾਣੀ, ਤਾਂ ਕਿ ਆਪਣੇ ਜਿਹੜੇ ਮਸਾਲੇ ਆ ਉਹ ਚੰਗੀ ਤਰ੍ਹਾਂ ਫੁੱਲ ਜਾਣ ਤੇ ਥੱਲੇ ਨਾ ਲੱਗਣ, ਜਲਣਗੇ ਨਹੀਂ ਮਸਾਲੇ। ਤੇ ਇਹਨਾਂ ਨੂੰ ਹੁਣ ਥੋੜਾ ਜਿਹਾ ਆਪਾਂ ਪਾਣੀ ਨੂੰ ਜਿਹੜਾ ਆ, ਇਹਦੇ ਨਾਲ ਮਸਾਲੇ ਜਿਹੜੇ ਸਾਰੇ ਆਪਣੇ ਚੰਗੀ ਤਰ੍ਹਾਂ ਭੁੱਜ ਜਾਣਗੇ ਤੇ ਫੁੱਲ ਜਾਣਗੇ।
ਤੇ ਇਹਨਾਂ ਨੂੰ ਹੁਣ ਥੋੜਾ ਜਿਹਾ ਆਪਾਂ ਸੇਕ ਲਵਾ ਲੈਂਦੇ ਆ ਮਸਾਲਿਆਂ ਨੂੰ। ਮਸਾਲਾ ਦੇਖੋ ਆਪਣਾ ਭੁੱਜ ਗਿਆ ਤੇ ਇਹਨੇ ਤੇਲ ਛੱਡ ਦਿੱਤਾ ਆ। ਤੇ ਹੁਣ ਆਪਾਂ ਇਹਦੇ ਵਿੱਚ ਮੇਰੇ ਕੋਲ ਹਰਾ ਧਨੀਆ ਹਰਾ ਧਨੀਆ ਇਹ ਥੋੜਾ ਜਿਹਾ ਆਪਾਂ ਵਿੱਚ ਪਾ ਦਾਂਗੇ। ਤੇ ਥੋੜੀ ਜਿਹੀ ਆਪਾਂ ਪਾਵਾਂਗੇ ਜੀ ਸੁੱਕੀ ਮੇਥੀ ਪਾਵਾਂਗੇ। ਇਹਨੂੰ ਵੀ ਹੁਣ ਵਿੱਚੇ ਭੁੰਨ ਲਾਂਗੇ। ਥੋੜਾ ਜਿਹਾ ਇਹਨਾਂ ਨੂੰ ਆਪਾਂ ਹੋਰ ਭੁੰਨਾਂਗੇ ਮਸਾਲਿਆਂ ਨੂੰ। ਮਸਾਲੇ ਆਪਣੇ ਦੇਖੋ ਭੁੱਜ ਗਏ ਆ ਤੇ ਹੁਣ ਆਪਾਂ ਜਿਹੜਾ ਬੇਸਣ ਤੇ ਦਹੀਂ ਨੂੰ ਘੋਲ ਕੇ ਰੱਖਿਆ ਸੀਗਾ, ਇਹ ਪਾ ਦਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਬਹੁਤ ਹੀ ਟੇਸਟੀ ਜਿਹੜੀ ਇਸ ਤਰ੍ਹਾਂ ਵਧੀਆ ਕੜੀ ਬਣੂਗੀ। ਆਲੂ ਵਗੈਰਾ ਆਪਾਂ ਨਹੀਂ ਪਾਵਾਂਗੇ, ਨਾ ਪਕੌੜਾ ਨਾ ਆਲੂ, ਇਸ ਤਰ੍ਹਾਂ ਦਾ ਆਪਾਂ ਕੁਝ ਨਹੀਂ ਪਾਵਾਂਗੇ। ਇਹਦੇ ਵਿੱਚ ਆਪਾਂ ਹੋਰ ਹੁਣ ਥੋੜਾ ਪਾਣੀ ਪਾ ਦਾਂਗੇ। ਹੁਣ ਇਹਨੂੰ ਆਪਾਂ ਜਿੰਨੀ ਕਿ ਤੁਸੀਂ ਪਤਲੀ ਕਰਨੀ ਆ ਆਪਣੇ ਹਿਸਾਬ ਨਾਲ ਤੁਸੀਂ ਆਪਣਾ ਜਿਹੜਾ ਕੜੀ 'ਚ ਪਾਣੀ ਪਾ ਲਓ। ਇਸ ਦੇ ਅਕੋਰਡਿੰਗ ਆਪਾਂ ਜਿਹੜਾ ਇਹ ਕੜੀ ਦੇ ਵਿੱਚ ਲੂਣ ਪਾਵਾਂਗੇ। ਮੈਂ ਪਹਿਲਾਂ ਲੂਣ ਨਹੀਂ ਪਾਇਆ, ਹੁਣ ਪਾਉਂਗੀ। ਜਿੰਨਾ ਕੁ ਆਪਣੇ ਟੇਸਟ ਦੇ ਅਕੋਰਡਿੰਗ ਜਿਹੜਾ ਤੁਸੀਂ ਲੂਣ ਪਾ ਲਓ। ਮੈਂ ਡੇਢ ਕੁ ਚਮਚਾ ਜਿਹੜਾ ਇਹਦੇ ਵਿੱਚ ਲੂਣ ਦਾ ਪਾਤਾ। ਤੇ ਹੁਣ ਇਹਨੂੰ ਆਪਾਂ ਢੱਕ ਕੇ ਨਹੀਂ ਪਕਾਵਾਂਗੇ, ਇਹਨੂੰ ਆਪਾਂ ਹੱਲੇ ਖੁੱਲਾ ਹੀ ਪਕਾਵਾਂਗੇ ਜਿੰਨਾ ਚਿਰ ਆਪਣੀ ਕੜੀ ਜਿਹੜੀ ਆ ਰੇਜੇ ਨਹੀਂ ਪੈ ਜਾਂਦੀ। ਤੇ ਇਹਨੂੰ ਥੋੜਾ ਆਪਾਂ ਹਿਲਾਉਂਦੇ ਰਵਾਂਗੇ ਤਾਂ ਕਿ ਆਪਣਾ ਜਿਹੜਾ ਦਹੀਂ ਆ ਉਹ ਫੁੱਟੇ ਨਾ। ਤੇ ਇਹਨੂੰ ਹੁਣ ਆਪਾਂ ਇਸੇ ਤਰ੍ਹਾਂ ਖੁੱਲਾ ਹੀ ਥੋੜਾ ਪਕਾਵਾਂਗੇ। ਜਦੋਂ ਰੇਜੇ ਪੈ ਜਾਊਗੀ ਕੜੀ, ਫੇਰ ਇਹਨੂੰ ਢੱਕ ਕੇ ਪਕਾਵਾਂਗੇ। ਤੇ ਹੁਣ ਆਪਾਂ ਗੈਸ ਨੂੰ ਜਿਹੜਾ ਹੱਲੇ ਤੇਜ਼ ਹੀ ਕੀਤਾ ਆ, ਜਦੋਂ ਤੱਕ ਰਿੱਝਦੀ ਨਹੀਂ ਕੜੀ। ਤੇ ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਪਕਾ ਲੈਂਦੇ ਥੋੜਾ ਖੁੱਲਾ ਹੀ, ਜਦੋਂ ਤੱਕ ਰਿੱਝਦੀ ਨਹੀਂ। ਕੜੀ ਦੇਖੋ ਜਿਹੜੀ ਆਪਣੀ ਰਿੱਝਣ ਲੱਗ ਪਈ ਆ, ਬਿਲਕੁਲ ਵੀ ਫੁੱਟੀ ਨਹੀਂ ਹੈਗੀ। ਬਹੁਤ ਹੀ ਵਧੀਆ ਜਿਹੜੀ ਆ ਕੜੀ ਆ ਬਣੂਗੀ, ਬਿਲਕੁਲ ਵੀ ਫੁੱਟਿਆ ਨਹੀਂ ਹੈਗਾ ਆਪਣਾ ਦਹੀਂ ਇਸ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਗੈਸ ਨੂੰ ਥੋੜਾ ਮੀਡੀਅਮ ਜਿਹਾ ਕਰ ਦਾਂਗੇ, ਸਲੋ ਜਿਹਾ, ਤੇ ਇਹਨੂੰ ਸਲੋ ਸਲੋ ਗੈਸ ਤੇ ਆਪਾਂ ਇਹਨੂੰ ਬਣਨ ਦੇਵਾਂਗੇ। ਕੜੀ ਜਿਹੜੀ ਹੈ ਜਿੰਨੀ ਵੀ ਕੜੂਗੀ ਓਨੀ ਵਧੀਆ ਬਣੂਗੀ। ਤੇ ਇਹਨੂੰ ਹੁਣ ਆਪਾਂ ਸਲੋ ਗੈਸ ਦੇ ਉੱਤੇ ਰਿੱਝਣ ਦੇਵਾਂਗੇ ਜਿੰਨਾ ਚਿਰ ਆਪਣੀ ਕੜੀ ਜਿਹੜੀ ਆ ਵਧੀਆ ਤਰੀਕੇ ਨਾਲ ਕੜ ਕੇ ਕੜ ਨਹੀਂ ਜਾਂਦੀ। ਤੇ ਇਹਨੂੰ ਹੁਣ ਆਪਾਂ ਢੱਕ ਕੇ ਪਕਾ ਲਾਂਗੇ ਤੇ ਗੈਸ ਨੂੰ ਆਪਾਂ ਕਰ ਦਾਂਗੇ ਜੀ ਸਲੋ। ਮੈਂ ਇੱਧਰ ਇੱਕ ਪੈਨ ਲੈ ਲਿਆ ਤੇ ਇਹਦੇ ਵਿੱਚ ਆਪਾਂ ਜਿਹੜੇ ਆ ਮਟਰ ਆ, ਇਹਨਾਂ ਨੂੰ ਆਪਾਂ ਥੋੜਾ ਜਿਹਾ ਤੁੜਕਾ ਜਿਹਾ ਲਾ ਕੇ ਇਸ ਤਰ੍ਹਾਂ ਘੇ ਦੇ ਵਿੱਚ ਝੱਸ ਕੇ ਫੇਰ ਪਾਵਾਂਗੇ। ਪਾਣੀ ਆ ਮੈਂ ਥੋੜਾ ਜਿਹਾ ਪਾਣੀ ਸੁਕਾਉਂਗੀ, ਨਹੀਂ ਤਾਂ ਘੇ ਜਿਹੜਾ ਆ ਉਹ ਫਿਰ ਬਹੁਤ ਫਿਰ ਆਪਾਂ ਇਹਨਾਂ ਨੂੰ ਘੇ ਦੇ ਵਿੱਚ ਝੱਸ ਕੇ ਪਾਵਾਂਗੇ। ਇਸ ਤਰ੍ਹਾਂ ਜਿਹੜੇ ਮਟਰ ਬਹੁਤ ਹੀ ਮਿੱਠੇ ਰਹਿੰਦੇ ਆ ਤੇ ਬਹੁਤ ਹੀ ਵਧੀਆ ਵਿੱਚੋਂ ਟੇਸਟ ਆਉਂਦਾ ਆ। ਪਾਣੀ ਇਹਨਾਂ ਦਾ ਸੁੱਕ ਗਿਆ ਆ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਘੇ ਦਾ ਪਾ ਦਾਂਗੇ। ਮੈਂ ਦੇਸੀ ਘੇ ਪਾਇਆ, ਤੁਸੀਂ ਤੇਲ ਵੀ ਪਾ ਸਕਦੇ ਆ। ਤੇ ਮੈਂ ਤੇਲ ਇਹਦੇ ਵਿੱਚ ਘੇ 'ਚ ਝੱਸੂੰਗੀ ਇਹਨਾਂ ਨੂੰ ਥੋੜਾ। ਤੁਸੀਂ ਤੜਕੇ ਵਿੱਚ ਵੀ ਪਾ ਸਕਦੇ ਆ, ਕਿਉਂਕਿ ਆਪਣੇ ਕੋਲ ਇਹ ਮਟਰਾਂ ਦਾ ਜਿਹੜਾ ਆ ਕਲਰ ਆ ਉਹ ਵੀ ਇਸੇ ਤਰ੍ਹਾਂ ਦਾ ਰਹੂਗਾ ਤੇ ਕਲਰ ਵੀ ਫਿਰ ਬਹੁਤਾ ਚੇਂਜ ਨਹੀਂ ਹੋਊਗਾ। ਤੇ ਇਸ ਤਰ੍ਹਾਂ ਬਹੁਤ ਹੀ ਮਿੱਠੇ ਮਟਰ ਬਣਦੇ ਆ। ਕੜੀ ਵਿੱਚ ਬਹੁਤ ਹੀ ਟੇਸਟੀ ਜਿਹੜੇ ਆ ਮਟਰ ਬਣ ਲੱਗੂਗੇ ਇਸ ਤਰ੍ਹਾਂ। ਤੇ ਮੈਂ ਇੱਕ ਕਸ਼ਮੀਰੀ ਲਾਲ ਮਿਰਚ ਜਿਹੜੀ ਆ ਉਹ ਤੋੜ ਕੇ ਪਾ ਦੂੰਗੀ। ਜਦੋਂ ਆਪਣੀ ਕੜੀ ਜਿਹੜੀ ਆ ਥੋੜੀ ਅੱਧੀ ਕੁ ਰਿੱਝ ਜਾਊਗੀ, ਸਲੋ ਗੈਸ ਤੇ ਇਹਨਾਂ ਨੂੰ ਝੱਸਾਂਗੇ, ਨਹੀਂ ਤਾਂ ਇਹ ਉਡਣ ਜਿਹਾ ਲੱਗ ਪੈਂਦੇ ਆ। ਬਸ ਆਪਾਂ ਇੰਨੇ ਕੁ ਝੱਸਣੇ ਆ। ਜੇ ਤੁਹਾਡੇ ਕੋਲ ਦੂਸਰੇ ਤਾਜ਼ੇ ਮਟਰ ਆ ਤਾਂ ਤੁਸੀਂ ਉਹਨਾਂ ਨੂੰ ਥੋੜਾ ਜ਼ਿਆਦਾ ਰੋਸਟ ਕਰ ਲਓ। ਕੜੀ ਵੀ ਆਪਾਂ ਦੇਖ ਲੈਂਦੇ ਆ। ਕੜੀ ਆਪਣੀ ਨੂੰ ਅੱਧਾ ਘੰਟਾ ਹੋ ਗਿਆ ਰਿੱਝਦੀ ਨੂੰ ਸਲੋ ਗੈਸ ਦੇ ਉੱਤੇ, ਹਾਲੇ ਵੀ ਥੋੜੀ ਜਿਹੀ ਰਿੰਨਾਂਗੇ। ਤੇ ਹੁਣ ਆਪਾਂ ਜਿਹੜੇ ਆਪਣੇ ਮਟਰ ਆ ਇਹ ਪਾ ਦਾਂਗੇ ਵਿੱਚ। ਇਸ ਤਰ੍ਹਾਂ ਮਟਰ ਪਾਉਣ ਨਾਲ ਬਹੁਤ ਵਧੀਆ ਕੜੀ ਬਣੂਗੀ। ਥੋੜਾ ਜਿਹਾ ਆਪਾਂ ਪਾਵਾਂਗੇ ਦੀ ਚਾਟ ਮਸਾਲਾ ਹੁਣ ਪਾ ਦਾਂਗੇ, ਕਿਉਂਕਿ ਆਪਣਾ ਦਹੀਂ ਜਿਹੜਾ ਥੋੜਾ ਖੱਟਾ ਆ ਤੇ ਆਪਾਂ ਇਹਦੇ ਵਿੱਚ ਖਟਾਈ ਨਹੀਂ ਕੋਈ ਵੀ ਪਾਵਾਂਗੇ, ਇਮਲੀ ਵਗੈਰਾ ਜਾਂ ਆਮਚੂਰਨ ਵਗੈਰਾ। ਜੇ ਤੁਹਾਡਾ ਦਹੀਂ ਖੱਟਾ ਨਹੀਂ ਹੈਗਾ ਤੁਸੀਂ ਇਮਲੀ ਘੋਲ ਕੇ ਪਾ ਸਕਦੇ ਆ ਤੇ ਆਮਚੂਰਨ ਪਾ ਸਕਦੇ ਆ, ਜੋ ਵੀ ਤੁਸੀਂ ਖਟਾਸ ਲਈ ਪਾਉਣਾ ਪਾ। ਤੇ ਹੁਣ ਇਹਨੂੰ ਹੋਰ ਰਿੱਝਣ ਦੇਵਾਂਗੇ ਹਲੇ ਆਪਾਂ ਕੜੀ ਨੂੰ। ਕੜੀ ਜਿਹੜੀ ਆ ਆਪਾਂ ਆਪਣੀ ਦੇਖ ਲੈਂਦੇ ਆ। ਤੇ ਹੁਣ ਕੜੀ ਆਪਣੀ ਗਈ ਆ ਜੀ ਰਿੱਝ। ਆਪਾਂ ਇੱਕ ਘੰਟਾ ਇਹਨੂੰ ਕੜੀ ਨੂੰ ਰਿੰਨਿਆ ਆ ਸਲੋ ਗੈਸ ਦੇ ਉੱਤੇ। ਕੜੀ ਕੜ ਕੜ ਕੇ ਬਹੁਤ ਹੀ ਵਧੀਆ ਜਿਹੜੀ ਬਣ ਗਈ ਆ ਆਪਣੀ। ਥੋੜਾ ਜਿਹਾ ਪਾਵਾਂਗੇ ਆਪਾਂ ਗਰਮ ਮਸਾਲਾ ਤੇ ਇਹਨੂੰ ਵੀ ਮਿਕਸ ਕਰ ਲਾਂਗੇ। ਕਸੂਰੀ ਮੇਥੀ ਪਾਵਾਂਗੇ। ਬਣੀ ਸਬਜ਼ੀ ਤੇ ਥੋੜ੍ਹਾ ਜਿਹਾ ਬਾਅਦ ਚ ਪਾਓਗੇ ਤਾਂ ਬਹੁਤ ਵਧੀਆ ਇਹਦਾ ਟੇਸਟ ਆਉਂਦਾ ਆ। ਧਨੀਆ ਆਪਾਂ ਕੱਟ ਕੇ ਜਿਹੜਾ ਆ ਬਰੀਕ ਬਰੀਕ ਰੱਖਿਆ ਆ ਤੇ ਇਹ ਵੀ ਆਪਾਂ ਪਾ ਦਾਂਗੇ। ਕਿੰਨੀ ਕੜੀ ਆਪਣੀ ਦੇਖੋ ਜੀ ਬਣ ਗਈ ਆ। ਤੇ ਹੁਣ ਗੈਸ ਨੂੰ ਆਪਾਂ ਇਹਨੂੰ ਥੋੜਾ ਜਿਹਾ ਹੋਰ ਇੱਕ ਅੱਧਾ ਕੁ ਮਿੰਟ ਇਹਨੂੰ ਪਕਾਵਾਂਗੇ। ਆਪਾਂ ਮਸਾਲੇ ਮਸੂਲੇ ਪਾਏ ਆਪਣੇ। ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਜੀ ਸਰਵ ਕੜੀ ਨੂੰ। ਮੈਂ ਇੱਕ ਬਾਉਲ ਲੈ ਲਿਆ, ਇਹਦੇ ਵਿੱਚ ਆਪਾਂ ਕੜੀ ਜਿਹੜੀ ਇਸ ਤਰ੍ਹਾਂ ਬਣਦੀ ਆ ਇਸ ਨੂੰ ਕੜੀ ਨੂੰ ਆਪਾਂ ਦੇਖੋ ਆਪੇ ਇੱਕ ਇੱਕ ਬਾਉਲ ਦੇ ਵਿੱਚ ਪਾ ਲਿਆ ਆ ਤੇ ਵਧੀਆ ਕੜੀ ਬਣੀ ਆ, ਹਰੇ ਮਟਰਾਂ ਵਾਲੀ ਕੜੀ, ਤੇ ਬਹੁਤ ਹੀ ਵਧੀਆ ਬਣਦੀ ਹੈ। ਇਸ ਤਰ੍ਹਾਂ ਬਣਦੀ ਹੈ। ਤੁਸੀਂ ਇਸ ਨੂੰ ਰੋਟੀ ਦੇ ਨਾਲ, ਨਾਨ ਦੇ ਨਾਲ, ਪਰੌਂਠਿਆਂ ਦੇ ਨਾਲ, ਜਿੰਨ ਚੌਲਾਂ ਦੇ ਨਾਲ, ਕਾਸੇ ਨਾਲ ਵੀ ਖਾ ਸਕਦੇ ਆ ਇਹ ਕੜੀ, ਤੇ ਬਹੁਤ ਹੀ ਵਧੀਆ ਕੜੀ ਬਣਦੀ ਹੈ ਮਟਰਾਂ ਵਾਲੀ। ਕੀ ਤਾਂ ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਣਾ ਤੁਹਾਨੂੰ ਸਾਡੀ ਕੜੀ ਜਿਹੜੀ ਆ ਕਿਸ ਤਰ੍ਹਾਂ ਦੀ ਲੱਗੀ ਆ। ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਫੇਸਬੁੱਕ ਤੇ ਫੋਲੋ ਕਰਨਾ ਜੀ। ਸਤਿ ਸ੍ਰੀ ਅਕਾਲ ਜੀ।